ਸਟਾਰਟ। ਪਦ ਉੱਨਤੀ ਦੇ ਕੇਸਾਂ ਵਿੱਚ ਪ੍ਰਵਾਨਗੀ ਲੈਣ ਹਿੱਤ ਪੰਜਾਬ ਲੋਕ ਸੇਵਾ ਕਮਿਸ਼ਨ ਨੂੰ ਲੋੜੀਂਦੀ ਸੂਚਨਾ ਭੇਜਣ ਲਈ ਪ੍ਰੋਫਾਰਮਾ ਨਿਸ਼ਚਿਤ ਕੀਤਾ ਗਿਆ ਸੀ। ਡੰਡੀ। ਸਰਕਾਰ ਦੇ ਧਿਆਨ ਵਿੱਚ ਲਿਆਂਦਾ ਗਿਆ ਹੈ ਕਿ ਕਈ ਵਿਭਾਗਾਂ ਵੱਲੋਂ ਪਦ ਉੱਨਤੀ ਦੇ ਕਈ ਕੇਸਾਂ ਵਿੱਚ ਨਿਸ਼ਚਿਤ ਪ੍ਰੋਫਾਰਮਾ ਬਿਲਕੁਲ ਨਹੀਂ ਭੇਜਿਆ ਜਾਂਦਾ ਅਤੇ ਕਈ ਕੇਸਾਂ ਵਿੱਚ ਜੇਕਰ ਪ੍ਰੋਫਾਰਮਾ ਭੇਜਿਆ ਜਾਂਦਾ ਹੈ ਤਾਂ ਪੂਰੀ ਸੂਚਨਾ, ਖਾਸ ਕਰਕੇ ਅਧਿਲੰਘਣ ਹੋਏ ਕਰਮਚਾਰੀਆਂ ਬਾਰੇ ਸੂਚਨਾ ਨਹੀਂ ਦਿੱਤੀ ਜਾਂਦੀ। ਡੰਡੀ। ਪਦ ਉੱਨਤ ਕਰਮਚਾਰੀਆਂ ਦੀ ਸੀਨੀਅਰਤਾ ਪੋਜੀਸ਼ਨ ਨਹੀਂ ਦੱਸੀ ਜਾਂਦੀ, ਨਾ ਹੀ ਮਿਤੀ ਅੰਤ ਤੱਕ ਮੁਕੰਮਲ ਸੀਨੀਅਰਤਾ ਸੂਚੀ ਭੇਜੀ ਜਾਂਦੀ ਹੈ ਅਤੇ ਨਾ ਹੀ ਮੁਕੰਮਲ ਆਚਰਣ ਪੱਤਰੀ ਭੇਜੀ ਜਾਂਦੀ ਹੈ। ਡੰਡੀ। ਕਮਿਸ਼ਨ ਵੱਲੋਂ ਪ੍ਰਵਾਨਿਤ ਅਜਿਹੇ ਪਹਿਲੇ ਕੇਸ ਦਾ ਹਵਾਲਾ ਵੀ ਨਹੀਂ ਦਿੱਤਾ ਜਾਂਦਾ। ਡੰਡੀ। ਪਦ ਉੱਨਤੀ ਦੇ ਪ੍ਰੋਫਾਰਮੇ ਉਸ ਨਾਲ ਭੇਜੇ ਗਏ ਸੰਬੰਧਿਤ ਪੱਤਰਾਂ, ਜਿਵੇਂ ਕਿ ਸੀਨੀਅਰਤਾ ਸੂਚੀ, ਕਰਮਚਾਰੀਆਂ ਦੀਆਂ ਯੋਗਤਾਵਾਂ ਅਤੇ ਤਜਰਬੇ ਦੇ ਵੇਰਵੇ ਆਦਿ ਉੱਪਰ ਤਸਦੀਕ ਵਜੋਂ ਸਮਰੱਥ ਅਧਿਕਾਰੀ ਦੇ ਦਸਤਖ਼ਤ ਵੀ ਨਹੀਂ ਹੁੰਦੇ। ਡੰਡੀ। ਉਪਰੋਕਤ ਊਣਤਾਈਆਂ ਦੂਰ ਕਰਵਾਉਣ ਲਈ ਕਮਿਸ਼ਨ ਨੂੰ ਅਜਿਹੇ ਕੇਸਾਂ ਨੂੰ ਵਾਪਸ ਭੇਜਣਾ ਪੈਂਦਾ ਹੈ ਅਤੇ ਇੰਜ ਹੋਣ ਨਾਲ ਕਈ ਕੇਸ ਸਾਲਾਂ ਬੱਧੀ ਲਮਕਾ ਅਵਸਥਾ ਵਿੱਚ ਪਏ ਰਹਿੰਦੇ ਹਨ। ਡੰਡੀ। ਇਸ ਲਈ ਪਦ ਉੱਨਤੀ ਦੇ ਕੇਸਾਂ ਵਿੱਚ ਇਹ ਯਕੀਨੀ ਬਣਾਇਆ ਜਾਵੇ ਕਿ ਲੋੜੀਂਦੀ ਸਮੱਗਰੀ ਸੋਧੇ ਹੋਏ ਨੱਥੀ ਪ੍ਰੋਫਾਰਮੇ ਅਨੁਸਾਰ ਇੱਕੋ ਵਾਰੀ ਹਰ ਪੱਖੋਂ ਮੁਕੰਮਲ ਭੇਜੀ ਜਾਇਆ ਕਰੇ। ਡੰਡੀ। ਹਾਂਜੀ, ਅਗਲਾ ਪੈਰਾ ਲਿਖਾਂਗੇ। ਸਰਕਾਰੀ ਕਰਮਚਾਰੀਆਂ ਨੂੰ ਸੇਵਾ ਦੌਰਾਨ ਵਿੱਦਿਅਕ ਯੋਗਤਾ ਵਧਾਉਣ ਅਤੇ ਅਗੇਤ ਤਰੱਕੀਆਂ ਦੇਣ ਲਈ ਨੀਤੀ ਨਿਸ਼ਚਿਤ ਕਰਨ ਦਾ ਪ੍ਰਸ਼ਨ ਪਿਛਲੇ ਕੁਝ ਸਮੇਂ ਤੋਂ ਸਰਕਾਰ ਦੇ ਵਿਚਾਰ ਅਧੀਨ ਚੱਲਦਾ ਆ ਰਿਹਾ ਹੈ। ਡੰਡੀ। ਇਸ ਸਬੰਧ ਵਿੱਚ ਲੋੜੀਂਦੀ ਵਿਚਾਰ ਕਰਨ ਲਈ ਸਰਕਾਰ ਨੇ ਇੱਕ ਕਮੇਟੀ ਬਣਾਈ ਸੀ। ਡੰਡੀ। ਉਸ ਕਮੇਟੀ ਦਾ ਵਿਚਾਰ ਸੀ, ਕਿਸੇ ਕਰਮਚਾਰੀ ਨੂੰ ਨੌਕਰੀ ਦੌਰਾਨ ਪ੍ਰਾਪਤ ਕੀਤੀ ਉਚੇਰੀ ਵਿੱਦਿਅਕ ਯੋਗਤਾ ਕਰਕੇ ਅਗੇਤ ਤਰੱਕੀ ਦੇਣ ਦੀ ਕੋਈ ਉਚਿਤਤਾ ਨਹੀਂ, ਕਿਉਂਕਿ ਕਰਮਚਾਰੀ ਵੱਲੋਂ ਯੋਗਤਾ ਵਿੱਚ ਵਾਧਾ ਕਰਨਾ ਨੌਕਰੀ ਦਾ ਇੱਕ ਅਨਿੱਖੜਵਾਂ ਅੰਗ ਹੈ। ਡੰਡੀ। ਸਾਰੇ ਪੱਖਾਂ ਨੂੰ ਵਿਚਾਰਨ ਉਪਰੰਤ ਸਰਕਾਰ ਨੇ ਇਹ ਫੈਸਲਾ ਕੀਤਾ ਹੈ ਕਿ ਜਿਹੜੇ ਸਰਕਾਰੀ ਕਰਮਚਾਰੀ ਸੇਵਾ ਦੌਰਾਨ ਭਾਰਤ ਵਿੱਚ ਰਹਿ ਕੇ ਆਪਣੀ ਵਿੱਦਿਅਕ ਯੋਗਤਾ ਵਧਾਉਂਦੇ ਹਨ, ਉਹਨਾਂ ਨੂੰ ਕੋਈ ਅਗੇਤ ਤਰੱਕੀ ਨਹੀਂ ਦਿੱਤੀ ਜਾਵੇਗੀ। ਡੰਡੀ। ਇਸ ਲਈ ਮੈਨੂੰ ਇਹ ਲਿਖਣ ਦੀ ਹਦਾਇਤ ਹੋਈ ਹੈ ਕਿ ਅੱਗੇ ਤੋਂ ਇਸ ਆਧਾਰ 'ਤੇ ਕਿਸੇ ਵੀ ਕੈਟਾਗਰੀ ਦੇ ਕਿਸੇ ਵੀ ਕਰਮਚਾਰੀ ਨੂੰ ਅਗੇਤ ਤਰੱਕੀ ਦੇਣ ਬਾਰੇ ਕੋਈ ਵੀ ਤਜਵੀਜ਼ ਇਸ ਵਿਭਾਗ ਨੂੰ ਭੇਜਣੀ ਨਹੀਂ ਬਣਦੀ। ਡੰਡੀ। ਸਾਬਕਾ ਫੌਜੀਆਂ ਨੂੰ ਸਿਵਲ ਅਸਾਮੀਆਂ 'ਤੇ ਨਿਯੁਕਤੀ ਦੇਣ ਲਈ ਪੰਜਾਬੀ ਟਾਈਪ ਦੀ ਛੋਟ ਦਿੱਤੀ ਜਾਵੇ ਅਤੇ ਉਹਨਾਂ ਦੇ ਨਿਯੁਕਤੀ ਪੱਤਰ ਵਿੱਚ ਇਹ ਸ਼ਰਤ ਪਾ ਦਿੱਤੀ ਜਾਇਆ ਕਰੇ ਕਿ ਉਹ ਆਪਣੀ ਨਿਯੁਕਤੀ ਦੀ ਮਿਤੀ ਤੋਂ ਇੱਕ ਸਾਲ ਦੇ ਅੰਦਰ ਅੰਦਰ ਪੰਜਾਬੀ ਟਾਈਪ ਟੈਸਟ ਜ਼ਰੂਰ ਪਾਸ ਕਰਨਗੇ। ਡੰਡੀ।